ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਸਿੱਖਾਂ ਦੇ 10 ਗੁਰੂ, ਉਹਨਾਂ ਦੇ ਨਾਲ ਰਿਲੇਟਡ ਜੋ ਵੀ ਇਤਿਹਾਸ ਹੈ, ਸਿੱਖ ਧਰਮ ਨਾਲ ਰਿਲੇਟਡ 10 ਗੁਰੂਆਂ ਦੀ ਜੀਵਨੀ ਦੇ ਵਿੱਚ ਜਿਹੜੇ ਇੰਪੋਰਟੈਂਟ MCQ ਨੇ, ਉਹ ਆਪਾਂ ਪਾਰਟ 1 ਪਹਿਲਾਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਨੇ ਵੀ ਪਾਰਟ 1 ਨਹੀਂ ਦੇਖਿਆ, ਉਹ ਪਾਰਟ 1 ਜਾ ਕੇ ਦੇਖ ਸਕਦੇ ਆ। ਤੇ ਅੱਜ ਲੈ ਕੇ ਆਏ ਆਪਾਂ ਪਾਰਟ 2, ਤੇ ਅੱਜ ਵੀ ਜਿਹੜੇ ਕੁਐਸਚਨ ਨੇ, MCQ ਨੇ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਸੱਚਾ ਸੌਦਾ ਕਿਹੜੇ ਗੁਰੂ ਨੇ ਕੀਤਾ ਸੀ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਨਾਨਕ ਦੇਵ ਜੀ, guru gobind singh ji ਜਾਂ ਗੁਰੂ ਹਰਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਗੁਰੂ ਨਾਨਕ ਦੇਵ ਜੀ ਨੇ ਹੀ ਸੱਚਾ ਸੌਦਾ ਕੀਤਾ ਸੀ। ਹਾਂਜੀ, ਅਗਲਾ ਕੁਐਸਚਨ, ਕਿਹੜੇ ਗੁਰੂ ਦਾ ਗੁਰਗੱਦੀ ਦਾ ਸਮਾਂ ਸਭ ਤੋਂ ਜ਼ਿਆਦਾ ਅਸ਼ਾਂਤ ਰਿਹਾ? ਤਾਂ ਆਪਸ਼ਨ ਹੈ ਗੁਰੂ ਤੇਗ ਬਹਾਦਰ ਜੀ, ਗੁਰੂ ਹਰਕ੍ਰਿਸ਼ਨ ਜੀ, guru gobind singh ji ਜਾਂ ਗੁਰੂ ਹਰਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, guru gobind singh ji. ਹਾਂਜੀ, ਅਗਲਾ ਕੁਐਸਚਨ, ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਕਿੱਥੇ ਚਿਣਵਾਇਆ ਗਿਆ? ਆਪਸ਼ਨ ਹੈ ਸਰਹਿੰਦ, ਲਾਹੌਰ, ਚੱਪੜਚਿੜੀ ਜਾਂ ਖਿਦਰਾਨਾ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਸਰਹਿੰਦ। ਛੋਟੇ ਸਾਹਿਬਜ਼ਾਦਿਆਂ ਨੂੰ ਸਰਹਿੰਦ ਵਿਖੇ ਦੀਵਾਰ ਵਿੱਚ ਚਿਣਵਾਇਆ ਗਿਆ ਸੀ ਵਜ਼ੀਰ ਦੁਆਰਾ। ਹਾਂਜੀ, ਅਗਲਾ ਕੁਐਸਚਨ, ਕਿਰਪਾਲ ਚੰਦ ਗੁਰੂ ਗੋਬਿੰਦ ਸਿੰਘ ਜੀ ਦਾ ਕੀ ਲੱਗਦਾ ਸੀ? ਆਪਸ਼ਨ ਹੈ ਮਾਮਾ, ਨਾਨਾ, ਦਾਦਾ ਜਾਂ ਪੜਨਾਨਾ। ਇਹ ਪੜਨਾ ਲਿਖ ਰਿਹਾ ਇੱਥੇ, ਸੋਰੀ, ਇੱਥੇ ਪੜਨਾਨਾ ਆਊਗਾ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਕਿਰਪਾਲ ਚੰਦ ਹੈ ਜੋ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਮਾਮਾ ਜੀ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦੇ ਸਮੇਂ ਸਮਕਾਲੀ ਸ਼ਾਸਕ ਕੌਣ ਸੀ? ਆਪਸ਼ਨ ਹੈ ਹੁਮਾਯੂੰ, ਅਕਬਰ, ਔਰੰਗਜ਼ੇਬ ਜਾਂ ਜਹਾਂਗੀਰ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਹੁਮਾਯੂੰ। ਗੁਰੂ ਨਾਨਕ ਦੇਵ ਜੀ ਦੇ, ਸੋਰੀ, ਗੁਰੂ ਅੰਗਦ ਦੇਵ ਜੀ ਸਮੇਂ ਦੇ ਸਮਕਾਲੀ ਸ਼ਾਸਕ ਸੀ। ਹਾਂਜੀ, ਅਗਲਾ ਕੁਐਸਚਨ, ਬਾਬਾ ਮੋਹਨ ਤੇ ਬਾਬਾ ਮੋਰੀ ਕਿਸ ਦੇ ਪੁੱਤਰ ਸਨ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਗੁਰੂ ਅਮਰਦਾਸ ਜੀ। ਬਾਬਾ ਮੋਹਨ ਤੇ ਬਾਬਾ ਮੋਰੀ ਨੇ ਜੋ ਉਹ ਗੁਰੂ ਅਮਰਦਾਸ ਜੀ ਦੇ ਪੁੱਤਰ ਸਨ ਤੇ ਦੋ ਪੁੱਤਰੀਆਂ ਸਨ, ਉਹਨਾਂ ਦੇ ਨਾਮ ਕੀ ਸੀ ਜੀ? ਬੀਬੀ ਭਾਨੀ ਤੇ ਬੀਬੀ ਦਾਨੀ। ਹਾਂਜੀ, ਅਗਲਾ ਕੁਐਸਚਨ, ਸੱਜਣ ਕੌਣ ਸੀ? ਤਾਂ ਆਪਸ਼ਨ ਹੈ ਅਮੀਰ, ਠੱਗ, ਤਰਖਾਣ ਜਾਂ ਡਾਕੂ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸੱਜਣ ਇੱਕ ਠੱਗ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ? ਆਪਸ਼ਨ ਹੈ ਰਾਵੀ ਨਦੀ, ਕਾਲੀ ਵੇਈ ਨਦੀ, ਚਿੱਟੀ ਵੇਈ ਨਦੀ ਜਾਂ ਬਿਆਸ ਨਦੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਾਲੀ ਵੇਈ ਨਦੀ ਵਿੱਚ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 1 ਅਪ੍ਰੈਲ 1621 ਈਸਵੀ, 13 ਅਪ੍ਰੈਲ 1623 ਈਸਵੀ, 3 ਅਪ੍ਰੈਲ 1621 ਈਸਵੀ ਜਾਂ 5 ਅਪ੍ਰੈਲ 1621 ਈਸਵੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, 1 ਅਪ੍ਰੈਲ 1621 ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਦਾ ਜਨਮ ਹੋਇਆ ਸੀ ਅੰਮ੍ਰਿਤਸਰ ਵਿਖੇ। ਹਾਂਜੀ, ਅਗਲਾ ਕੁਐਸਚਨ, ਹਰਮੰਦਰ ਸਾਹਿਬ ਦੀ ਨੀਂਹ ਕਿਸ ਨੇ ਰੱਖੀ ਸੀ? ਆਪਸ਼ਨ ਹੈ ਮੀਆਂ ਮੀਰ, ਬਾਬਾ ਬੁੱਢਾ ਜੀ, ਗੁਰੂ ਅਰਜਨ ਦੇਵ ਜੀ ਜਾਂ ਭਾਈ ਗੁਰਦਾਸ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਮੀਆਂ ਮੀਰ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਧੜ ਨੂੰ ਕੌਣ ਲੈ ਕੇ ਗਿਆ ਸੀ? ਤਾਂ ਆਪਸ਼ਨ ਹੈ ਲੱਖੀ ਸ਼ਾਹ ਲੁਬਾਣਾ, ਭਾਈ ਜੈਤਾ, ਭਾਈ ਦਿਆਲਾ ਜਾਂ ਭਾਈ ਮਣੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਲੱਖੀ ਸ਼ਾਹ ਲੁਬਾਣਾ। ਹਾਂਜੀ, ਅਗਲਾ ਕੁਐਸਚਨ, ਗੁਰੂ ਤੇਗ ਬਹਾਦਰ ਜੀ ਦੇ ਪਵਿੱਤਰ ਸੀਸ ਨੂੰ ਕੌਣ ਲੈ ਕੇ ਗਿਆ? ਆਪਸ਼ਨ ਹੈ ਲੱਖੀ ਸ਼ਾਹ ਲੁਬਾਣਾ, ਭਾਈ ਜੈਤਾ, ਭਾਈ ਦਿਆਲਾ ਜਾਂ ਭਾਈ ਮਣੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਸੀਸ ਨੂੰ ਲੈ ਕੇ ਗਈ ਸੀ। ਹਾਂਜੀ, ਅਗਲਾ ਕੁਐਸਚਨ, ਸ਼ੀਸ਼ਗੰਜ ਗੁਰਦੁਆਰਾ ਕਿੱਥੇ ਹੈ? ਆਪਸ਼ਨ ਹੈ ਤਲਵੰਡੀ ਸਾਬੋ, ਅਨੰਦਪੁਰ ਸਾਹਿਬ, ਦਿੱਲੀ ਜਾਂ ਲਾਹੌਰ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਸ਼ੀਸ਼ਗੰਜ ਗੁਰਦੁਆਰਾ ਹੈ ਜੋ ਉਹ ਦਿੱਲੀ ਵਿੱਚ ਮੌਜੂਦ ਹੈ। ਹਾਂਜੀ, ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਆਪਸ਼ਨ ਹੈ ਤਲਵੰਡੀ ਸਾਬੋ, ਅਨੰਦਪੁਰ ਸਾਹਿਬ, ਕਰਤਾਰਪੁਰ ਸਾਹਿਬ ਜਾਂ ਖਡੂਰ ਸਾਹਿਬ। ਤਾਂ ਸਹੀ ਉੱਤਰ ਹੋ ਜਾਏਗਾ ਕਰਤਾਰਪੁਰ ਸਾਹਿਬ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ ਜੀ। ਅਤੇ ਇੱਕ ਕਰਤਾਰਪੁਰ ਦੀ ਜੋ ਸਥਾਪਨਾ ਹੈ ਉਹ ਗੁਰੂ ਅਰਜਨ ਦੇਵ ਜੀ ਨੇ ਵੀ ਕੀਤੀ ਸੀ 1594 ਈਸਵੀ ਵਿੱਚ, ਜੋ ਕਿ ਜਲੰਧਰ ਵਿਖੇ ਹੈ ਜੀ। ਹਾਂਜੀ, ਅਗਲਾ ਕੁਐਸਚਨ, ਮਲਿਕ ਭਾਗੋ ਤੇ ਭਾਈ ਲਾਲੋ ਦੀ ਮੁਲਾਕਾਤ ਗੁਰੂ ਨਾਨਕ ਦੇਵ ਜੀ ਨਾਲ ਕਿੱਥੇ ਹੁੰਦੀ ਹੈ? ਆਪਸ਼ਨ ਹੈ ਸਿਲਹਟ, ਸੈਦਪੁਰ, ਤਲੁੰਬਾ ਜਾਂ ਕਾਮਰੂਪ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸੈਦਪੁਰ ਵਿਖੇ ਗੁਰੂ ਨਾਨਕ ਦੇਵ ਜੀ ਅਤੇ ਮਲਿਕ ਭਾਗੋ ਤੇ ਭਾਈ ਲਾਲੋ ਦੀ ਮੁਲਾਕਾਤ ਹੁੰਦੀ ਹੈ ਜੀ। ਹਾਂਜੀ, ਅਗਲਾ ਕੁਐਸਚਨ, ਭਾਈ ਮਰਦਾਨਾ ਕਿਹੜਾ ਸੰਗੀਤ ਯੰਤਰ ਵਜਾਉਂਦੇ ਸਨ? ਆਪਸ਼ਨ ਹੈ ਢੋਲ, ਚਿਮਟਾ, ਡਫਲੀ ਜਾਂ ਰਬਾਬ। ਤਾਂ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਸਨ। ਤਾਂ ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਨੇ ਕਿੰਨੀਆਂ ਉਦਾਸੀਆਂ ਕੀਤੀਆਂ? ਆਪਸ਼ਨ ਹੈ 6, 8, 3 ਜਾਂ 4। ਤਾਂ ਗੁਰੂ ਨਾਨਕ ਦੇਵ ਜੀ ਨੇ 4 ਉਦਾਸੀਆਂ ਕੀਤੀ ਸੀ। ਆਪਸ਼ਨ ਡੀ ਤੁਹਾਡਾ ਸਹੀ ਉੱਤਰ ਹੋ ਜਾਏਗਾ। ਇਹ ਉਦਾਸੀਆਂ ਗੁਰੂ ਨਾਨਕ ਦੇਵ ਜੀ ਨੇ ਲੋਕਾਂ ਨੂੰ ਤਾਰਨ ਲਈ ਇਹ ਉਦਾਸੀਆਂ ਕੀਤੀਆਂ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਗ੍ਰੰਥ ਸਾਹਿਬ ਦਾ ਆਰੰਭ ਕਿਹੜੇ ਗੁਰੂ ਦੀ ਬਾਣੀ ਨਾਲ ਹੁੰਦਾ ਹੈ? ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਨਾਨਕ ਦੇਵ ਜੀ ਜਾਂ guru angad dev ji. ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਰੰਭ ਹੁੰਦਾ ਹੈ। ਹਾਂਜੀ, ਅਗਲਾ ਕੁਐਸਚਨ, ਅਕਾਲ ਤਖਤ ਦਾ ਨਿਰਮਾਣ ਕਦੋਂ ਸ਼ੁਰੂ ਹੋਇਆ? ਆਪਸ਼ਨ ਹੈ 1605 ਈਸਵੀ, 1607 ਈਸਵੀ, 1606 ਈਸਵੀ ਜਾਂ 1609 ਈਸਵੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, 1606 ਈਸਵੀ ਵਿੱਚ ਅਕਾਲ ਤਖਤ ਦਾ ਨਿਰਮਾਣ ਸ਼ੁਰੂ ਹੋਇਆ ਸੀ, ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਕਰਵਾਇਆ ਸੀ। ਹਾਂਜੀ, ਅਗਲਾ ਕੁਐਸਚਨ, ਅਕਾਲ ਤਖਤ ਦਾ ਨਿਰਮਾਣ ਕਦੋਂ ਪੂਰਾ ਹੋਇਆ? ਤਾਂ ਆਪਸ਼ਨ ਹੈ 1605 ਈਸਵੀ, 1607 ਈਸਵੀ, 1606 ਈਸਵੀ ਜਾਂ 1609 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, 1609 ਈਸਵੀ ਵਿੱਚ ਅਕਾਲ ਤਖਤ ਦਾ ਨਿਰਮਾਣ ਜੋ ਉਹ ਪੂਰਾ ਹੋ ਗਿਆ ਸੀ। ਹਾਂਜੀ, ਅਗਲਾ ਕੁਐਸਚਨ, ਸ਼ਹੀਦਾਂ ਦੇ ਸਰਤਾਜ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਆਪਸ਼ਨ ਹੈ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਤੇਗ ਬਹਾਦਰ ਜੀ ਜਾਂ ਗੁਰੂ ਹਰਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦਾਂ ਦੇ ਸਰਤਾਜ ਵੀ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਕੁਐਸਚਨ, guru gobind singh ji ਦੇ ਨਗਾਰੇ ਦਾ ਨਾਮ ਕੀ ਸੀ? ਆਪਸ਼ਨ ਹੈ ਖਾਲਸਾ ਨਗਾਰਾ, ਰਣਜੀਤ ਨਗਾਰਾ, ਬਹਾਦਰ ਨਗਾਰਾ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ guru gobind singh ji ਦੇ ਨਗਾਰੇ ਦਾ ਨਾਮ ਸੀ ਰਣਜੀਤ ਨਗਾਰਾ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ ਜੀ। ਹਾਂਜੀ, ਅਗਲਾ ਕੁਐਸਚਨ, ਨਵੀਂ ਨੀਤੀ ਕਿਹੜੇ ਗੁਰੂ ਦੁਆਰਾ ਬਣਾਈ ਗਈ? ਆਪਸ਼ਨ ਹੈ ਗੁਰੂ ਤੇਗ ਬਹਾਦਰ ਜੀ, guru gobind singh ji, ਗੁਰੂ ਅਰਜਨ ਦੇਵ ਜੀ ਜਾਂ ਗੁਰੂ ਹਰਗੋਬਿੰਦ ਸਿੰਘ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੁਆਰਾ ਨਵੀਂ ਨੀਤੀ ਅਪਣਾਈ ਗਈ। ਹਾਂਜੀ, ਅਗਲਾ ਕੁਐਸਚਨ, ਲਹਿਰਾ ਦੀ ਲੜਾਈ ਦਾ ਮੁੱਖ ਕਾਰਨ ਕੀ ਸੀ? ਆਪਸ਼ਨ ਹੈ ਦੋ ਤਲਵਾਰਾਂ, ਦੋ ਘੋੜੇ, ਨਵੀਂ ਨੀਤੀ ਜਾਂ ਦੋ ਬਾਜ। ਤਾਂ ਜੋ ਲਹਿਰਾ ਦੀ ਲੜਾਈ ਹੋਈ ਸੀ ਉਹ ਦੋ ਘੋੜਿਆਂ ਦੇ ਕਰਕੇ ਹੋਈ ਸੀ। ਦੋ ਮੁੱਖ ਕਾਰਨ ਸੀ ਦੋ ਘੋੜੇ। ਆਪਸ਼ਨ ਬੀ ਤੁਹਾਡਾ ਸਹੀ ਉੱਤਰ ਹੋ ਜਾਏਗਾ। ਹਾਂਜੀ, ਅਗਲਾ ਕੁਐਸਚਨ, ਆਦਿ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? ਆਪਸ਼ਨ ਹੈ 3, 4, 6 ਜਾਂ 5। ਤਾਂ ਆਦਿ ਗ੍ਰੰਥ ਸਾਹਿਬ ਵਿੱਚ ਕੁੱਲ 6 ਗੁਰੂਆਂ ਦੀ ਬਾਣੀ ਦਰਜ ਹੈ ਜੀ। ਹਾਂਜੀ, ਅਗਲਾ ਕੁਐਸਚਨ, ਰਾਮਦਾਸਪੁਰਾ ਨਗਰ ਦੀ ਸਥਾਪਨਾ ਕਦੋਂ ਕੀਤੀ ਗਈ? ਆਪਸ਼ਨ ਹੈ 1576 ਈਸਵੀ, 1574 ਈਸਵੀ, 1577 ਈਸਵੀ ਜਾਂ 1578 ਈਸਵੀ। ਤਾਂ ਇਸ ਦਾ ਕਰੈਕਟ ਆਨਸਰ ਹੋ ਜਾਊਗਾ ਆਪਸ਼ਨ ਸੀ, 1577 ਈਸਵੀ ਵਿੱਚ ਰਾਮਦਾਸਪੁਰਾ ਨਗਰ ਦੀ ਸਥਾਪਨਾ ਕੀਤੀ ਗਈ, ਜੋ ਕਿ ਅੰਮ੍ਰਿਤਸਰ ਦਾ ਪੁਰਾਣਾ ਨਾਮ ਹੈ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅਮਰਦਾਸ ਜੀ ਦੀ ਗੁਰੂ ਬਣਨ ਸਮੇਂ ਕਿੰਨੀ ਉਮਰ ਸੀ? ਆਪਸ਼ਨ ਹੈ 72 ਸਾਲ, 73 ਸਾਲ, 74 ਸਾਲ ਜਾਂ 55 ਸਾਲ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਜਿਸ ਸਮੇਂ ਗੁਰੂ ਅਮਰਦਾਸ ਜੀ ਗੱਦੀ ਤੇ ਬੈਠੇ ਸਨ, ਉਸ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ 73 ਸਾਲ ਸੀ। ਹਾਂਜੀ, ਅਗਲਾ ਕੁਐਸਚਨ, guru gobind singh ji ਨੇ ਪਹਾੜੀ ਰਾਜਿਆਂ ਦਾ ਕਿਹੜੀ ਲੜਾਈ ਵਿੱਚ ਸਾਥ ਦਿੱਤਾ? ਆਪਸ਼ਨ ਹੈ ਸ਼ਾਹੀ ਟਿੱਬੇ ਦੀ ਲੜਾਈ, ਭੰਗਾਣੀ ਦੀ ਲੜਾਈ, ਨਦੌਣ ਦੀ ਲੜਾਈ ਜਾਂ ਨਿਰਮੋਹ ਦੀ ਲੜਾਈ। ਤਾਂ ਗੁਰੂ ਜੀ ਨੇ ਨਦੌਣ ਦੀ ਲੜਾਈ ਵਿੱਚ ਪਹਾੜੀ ਰਾਜਿਆਂ ਦਾ ਸਾਥ ਦਿੱਤਾ ਸੀ। ਤਾਂ ਆਪਸ਼ਨ ਸੀ ਤੁਹਾਡਾ ਬਿਲਕੁਲ ਸਹੀ ਉੱਤਰ ਹੋ ਜਾਊਗਾ ਜੀ। ਹਾਂਜੀ, ਅਗਲਾ ਕੁਐਸਚਨ, ਮੱਕਾ ਅਤੇ ਮਦੀਨਾ ਦੀ ਯਾਤਰਾ ਗੁਰੂ ਨਾਨਕ ਦੇਵ ਜੀ ਨੇ ਕਿਹੜੀ ਉਦਾਸੀ ਦੌਰਾਨ ਕੀਤੀ? ਆਪਸ਼ਨ ਹੈ ਦੂਜੀ, ਚੌਥੀ, ਤੀਜੀ ਜਾਂ ਪਹਿਲੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਚੌਥੀ ਉਦਾਸੀ ਦੌਰਾਨ ਗੁਰੂ ਨਾਨਕ ਦੇਵ ਜੀ ਨੇ ਮੱਕਾ ਤੇ ਮਦੀਨਾ ਦੀ ਯਾਤਰਾ ਕੀਤੀ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਹਰਰਾਏ ਜੀ ਦਾ ਜਨਮ ਕਦੋਂ ਹੋਇਆ? ਆਪਸ਼ਨ ਹੈ 31 ਜਨਵਰੀ 1631 ਈਸਵੀ, 22 ਜਨਵਰੀ 1630 ਈਸਵੀ, 30 ਫਰਵਰੀ 1629 ਈਸਵੀ ਜਾਂ 30 ਜਨਵਰੀ 1630 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਡੀ, 30 ਜਨਵਰੀ 1630 ਈਸਵੀ ਨੂੰ ਗੁਰੂ ਹਰਰਾਏ ਜੀ ਦਾ ਜਨਮ ਹੋਇਆ ਸੀ ਤੇ ਇਹ ਕੀਰਤਪੁਰ ਵਿੱਚ ਹੋਇਆ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਹਰਕ੍ਰਿਸ਼ਨ ਜੀ ਦਾ ਗੁਰੂ ਕਾਲ ਕੀ ਸੀ? ਆਪਸ਼ਨ ਹੈ 1662 ਈਸਵੀ ਤੋਂ 1664 ਈਸਵੀ, 1662 ਈਸਵੀ ਤੋਂ 1665 ਈਸਵੀ, 1661 ਈਸਵੀ ਤੋਂ 1665 ਈਸਵੀ ਜਾਂ 1661 ਈਸਵੀ ਤੋਂ 1664 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, 1661 ਈਸਵੀ ਤੋਂ ਲੈ ਕੇ 1664 ਈਸਵੀ ਤੱਕ ਗੁਰੂ ਹਰਕ੍ਰਿਸ਼ਨ ਜੀ ਗੱਦੀ ਤੇ ਰਹੇ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅਰਜਨ ਦੇਵ ਜੀ ਨੂੰ ਕਦੋਂ ਸ਼ਹੀਦ ਕੀਤਾ ਗਿਆ? ਆਪਸ਼ਨ ਹੈ 1606 ਈਸਵੀ, 1602 ਈਸਵੀ, 1605 ਈਸਵੀ ਜਾਂ 1604 ਈਸਵੀ। ਤੇ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, 1606 ਈਸਵੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਜੀ। ਹਾਂਜੀ, ਅਗਲਾ ਕੁਐਸਚਨ, ਸਿੱਖਾਂ ਅਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਕਦੋਂ ਹੋਈ? ਆਪਸ਼ਨ ਹੈ 1634 ਈਸਵੀ, 1635 ਈਸਵੀ, 1636 ਈਸਵੀ ਜਾਂ 1633 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, 1634 ਈਸਵੀ ਵਿੱਚ ਸਿੱਖਾਂ ਅਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਲੜੀ ਗਈ ਜੀ। ਹਾਂਜੀ, ਅਗਲਾ ਕੁਐਸਚਨ, ਨਾਨਕ ਮੱਤਾ ਕਿਹੜੇ ਪ੍ਰਦੇਸ਼ ਵਿੱਚ ਹੈ ਜੀ ਜਾਂ ਸਥਿਤ ਹੈ? ਆਪਸ਼ਨ ਹੈ ਹਰਿਆਣਾ, ਬਿਹਾਰ, ਪੰਜਾਬ ਜਾਂ ਉੱਤਰ ਪ੍ਰਦੇਸ਼। ਤਾਂ ਨਾਨਕ ਮੱਤਾ ਉੱਤਰ ਪ੍ਰਦੇਸ਼ ਵਿੱਚ ਹੈ ਜੀ। ਹਾਂਜੀ, ਅਗਲਾ ਕੁਐਸਚਨ, ਖਿਦਰਾਣਾ ਦੀ ਲੜਾਈ ਕਦੋਂ ਹੋਈ? ਆਪਸ਼ਨ ਹੈ 1600, ਸੋਰੀ, 1702 ਈਸਵੀ, 1705 ਈਸਵੀ, 1703 ਈਸਵੀ ਜਾਂ 1704 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, 1705 ਈਸਵੀ ਵਿੱਚ ਖਿਦਰਾਣੇ ਦੀ ਲੜਾਈ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਹਰਗੋਬਿੰਦ ਸਿੰਘ ਜੀ ਨੇ ਮੁੱਢਲੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ? ਆਪਸ਼ਨ ਹੈ ਭਾਈ ਦਿਆਲਾ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਜਾਂ ਭਾਈ ਮਣੀ ਜੀ। ਤਾਂ ਸਹੀ ਉੱਤਰ ਹੋ ਜਾਊਗਾ ਆਪਸ਼ਨ ਬੀ, ਬਾਬਾ ਬੁੱਢਾ ਜੀ। ਹਾਂਜੀ, ਅਗਲਾ ਕੁਐਸਚਨ, ਆਸਾ ਦੀ ਵਾਰ ਕਿਹੜੇ ਗੁਰੂ ਦੀ ਰਚਨਾ ਹੈ? ਆਪਸ਼ਨ ਹੈ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, guru gobind singh ji ਜਾਂ ਗੁਰੂ ਰਾਮਦਾਸ ਜੀ। ਤਾਂ ਆਸਾ ਦੀ ਵਾਰ ਜਿਹੜੀ ਰਚਨਾ ਹੈ, ਉਹ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ ਜੀ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਊਗਾ। ਹਾਂਜੀ, ਅਗਲਾ ਕੁਐਸਚਨ, ਚਮਕੌਰ ਸਾਹਿਬ ਦੀ ਲੜਾਈ ਕਦੋਂ ਹੋਈ? ਆਪਸ਼ਨ ਹੈ 1705 ਈਸਵੀ, 1703 ਈਸਵੀ, 1706 ਈਸਵੀ ਜਾਂ 1704 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਯਾਨੀ ਕਿ 1705 ਈਸਵੀ ਵਿੱਚ ਚਮਕੌਰ ਸਾਹਿਬ ਦੀ ਲੜਾਈ ਹੋਈ ਸੀ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੇ ਵਿਆਹ ਹੋਏ ਸਨ? ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਵਿਆਹ ਹੋਏ ਸਨ? ਆਪਸ਼ਨ ਹੈ 1, 2, 4 ਜਾਂ 3। ਤਾਂ ਗੁਰੂ ਗੋਬਿੰਦ ਸਿੰਘ ਜੀ ਦੇ 3 ਵਿਆਹ ਹੋਏ ਸਨ ਜੀ। ਹਾਂਜੀ, ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਦੀ ਜਨੇਊ ਦੀ ਰਸਮ ਲਈ ਕਿਸ ਨੂੰ ਬੁਲਾਇਆ ਗਿਆ? ਆਪਸ਼ਨ ਹੈ ਪੰਡਿਤ ਹਰਦਿਆਲ, ਪੰਡਿਤ ਕਿਰਪਾਲ, ਪੰਡਿਤ ਬ੍ਰਾਹਮਣ ਜਾਂ ਪੰਡਿਤ ਚੰਦ ਰਾਮ। ਤਾਂ ਇਹਦਾ ਸਹੀ ਉੱਤਰ ਹੋ ਜਾਊਗਾ ਆਪਸ਼ਨ ਏ, ਪੰਡਿਤ ਹਰਦਿਆਲ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਜਿਹੜੇ ਕਿ ਮਹੱਤਵਪੂਰਨ MCQ ਜਿਹੜੇ ਰਹਿ ਰਹੇ ਸੀ ਪਾਰਟ 1 ਤੋਂ, ਉਹ ਆਪਾਂ ਇਸ ਵੀਡੀਓ ਵਿੱਚ ਪਾਰਟ 2 ਵਿੱਚ ਕਰ ਲਏ ਜੀ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜਰੂਰ ਕਰ ਦਿਓ। ਹਾਂਜੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ ਜੀ।